ਆਪਾਂ ਮਾਨ ਸਾਹਿਬ ਵਾਲੇ ਪਾਸੇ ਨੂੰ ਚੱਲੀਏ। ਆਪਾਂ ਪਿਛਲੇ ਦਿਨਾਂ ਤੋਂ ਦੇਖ ਰਹੇ ਹਾਂ ਕਿ ਉੱਧਰ ਕਾਫੀ ਹਿਲਜੁਲ ਚੱਲ ਰਹੀ ਹੈ, ਮਾਨ ਸਾਹਿਬ ਦੇ ਦਫ਼ਤਰ ਵਾਲੇ ਪਾਸੇ ਵੀ, OSD ਸਾਹਿਬ, ਫਿਰ ਜਿਹੜੇ ਉਹਨਾਂ ਦੇ ਆਸ-ਪਾਸ ਵਾਲੇ ਮੰਤਰੀਆਂ ਦੀ ਵੀ, ਹੈ ਨਾ। ਤੇ ਹੁਣ ਇੱਕ ਹੋਰ ਉਹਨਾਂ ਦੇ ਖੇਮੇ ਦਾ ਕਹਿੰਦੇ ਕੋਈ ਖਾਸ ਹੀ ਮਿੱਤਰ ਹੈ ਜਾਂ ਉਹਨਾਂ ਦਾ ਖਾਸ ਹੀ ਆਦਮੀ ਹੈ ਜਿਹੜੇ ਦੇ ਜਾਣ ਦੀਆਂ ਖਬਰਾਂ ਆ ਰਹੀਆਂ ਨੇ।
ਦੇਖੋ, ਆਈ ਜਾਈ ਲੱਗੀ ਰਹਿੰਦੀ ਆ, ਸਭ ਇਹ ਸਿਆਸਤ ਆ, ਤਾਕਤ ਦੇ ਜਿਹੜੇ ਐਪੀਸੈਂਟਰ ਹੁੰਦੇ ਆ ਉਹਨਾਂ 'ਚ ਫਿਊਜ਼ ਉੱਡਦੇ ਵੀ ਆ, ਫਿਊਜ਼ ਲੱਗਦੇ ਵੀ ਆ।
ਹੂੰ। ਜੀ।
ਇਹ ਇੱਕ ਇਸ ਕਰਕੇ ਅਹਿਮ ਕਹਾਣੀ ਆ।
ਹੂੰ।
ਕਿਉਂ? ਕਿਉਂਕਿ ਜਿਹੜੀ ਕੱਲ੍ਹ ਛੁੱਟੀ ਹੋਈ ਹੈ, ਬੇਸਿਕਲੀ ਮੈਂ ਦੱਸ ਦੇਵਾਂ, ਅਜੀਤ 'ਚ ਖਬਰ ਲੱਗੀ ਹੈ, ਪਰ ਉਹਨਾਂ ਦੀ ਆਪਣੀ ਜਾਣਕਾਰੀ ਹੈ ਸਰ, ਸਾਡੀ ਜਾਣਕਾਰੀ ਆਪਣੀ ਹੁੰਦੀ ਹੈ।
ਜੀ।
ਅਸੀਂ ਹਮੇਸ਼ਾ ਕਹਿੰਦੇ ਹਾਂ, ਸਾਡਾ ਡਿਸਕਲੇਮਰ ਹੈ, ਸਾਡੀ ਜਾਣਕਾਰੀ ਅਸੀਂ ਕਿਸ ਤਰ੍ਹਾਂ ਹਾਸਲ ਕਰਦੇ ਹਾਂ ਉਹ ਆਪਣਾ ਸਾਡਾ ਪੱਖ ਆ, ਉਹਨਾਂ ਦੀ ਜਾਣਕਾਰੀ, ਅਸੀਂ ਕਿਸੇ ਦੀ ਜਾਣਕਾਰੀ ਰੱਦ ਨਹੀਂ ਕਰਦੇ।
ਹੂੰ। ਜੀ ਜੀ। ਉਹ ਵੱਖਰਾ ਵਿਸ਼ਾ। ਜੀ ਜੀ। ਹੂੰ।
ਪਰ ਜਿੰਨੀ ਕੁ ਸਾਨੂੰ ਜਾਣਕਾਰੀ ਆ ਕਿ ਇਹ ਇੱਕ ਤੇ ਬੀਤੀ ਰਾਤ ਆ, ਇਹ ਜਿਹੜੀ ਕੱਲ੍ਹ ਵਾਲੀ ਰਾਤ ਆ, ਇਹ ਉਦਣ ਹੀ ਕਹਿ ਲਓ ਕਿ ਭਾਣਾ ਵਰਤ ਗਿਆ, 8:30 ਵਜੇ ਮੈਸੇਜ ਮਿਲ ਗਿਆ ਸੀਗਾ।
ਜੀ। ਹੂੰ। ਜੀ ਜੀ। ਹੂੰ। ਜੀ।
ਛੁੱਟੀ ਜਿਸ ਸ਼ਖਸ ਦੀ ਹੋਈ ਹੈ ਸਭ, ਉਹ ਮੀਡੀਆ ਤੋਂ।
ਜੀ।
ਇਨਫੈਕਟ ਮੈਂ ਖੁਦ ਕਈ ਵਾਰ ਡਿਬੇਟਾਂ 'ਚ ਉਹਨਾਂ ਦੇ ਬੁਲਾਉਣ ਤੇ ਗਿਆ, ਬਹੁਤ ਅੱਛੇ ਜਰਨਲਿਸਟ ਨੇ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ ਹੂੰ। ਜੀ।
ਵਧਵਾ ਸਾਹਿਬ ਉਹਨਾਂ ਦਾ ਨਾਮ ਹੈ, ਨਾਮ ਮੈਂ ਲੈ ਦੇਣਾ, Navneet Wadhwa.
ਹੂੰ। ਜੀ ਜੀ ਜੀ। Navneet Wadhwa ਜੀ।
ਉਹ ਜਿਹੜਾ ਪੰਜਾਬੀ ਚੈਨਲ ਚੱਲਦਾ ਲਿਵਿੰਗ ਇੰਡੀਆ, ਉਹਦੇ ਉਹ ਕਹਿ ਲਓ ਕਿ ਪੂਰੇ ਕਰਤਾ ਧਰਤਾ ਸੀਗੇ, ਤੇ ਉਹਨਾਂ ਦੀ ਡਿਬੇਟ ਹਮੇਸ਼ਾ ਸੁਣਨ ਵਾਲੀ ਹੁੰਦੀ ਸੀਗੀ, 8 ਤੋਂ 9 ਆਉਂਦੀ ਹੁੰਦੀ ਸੀਗੀ, ਤੇ ਮੈਂ ਵੀ ਸ਼ਿਰਕਤ ਕੀਤੀ ਆ ਕਈ ਮਰਤਬਾ।
ਹੂੰ। ਜੀ। ਜੀ ਜੀ। ਹੂੰ।
ਚਲੋ ਸਹਿਮਤੀ ਅਸਹਿਮਤੀ ਜਾਂ ਇਹ ਸਾਰਾ ਕੁਝ ਜਿਹੜਾ ਉਹ ਹਿੱਸਾ ਹੈ ਸਾਡੇ ਕੰਮਾਂ ਕਾਰਾਂ ਦਾ।
ਜੀ ਜੀ ਜੀ। ਹੂੰ ਹੂੰ ਹੂੰ।
ਉਸ ਤੋਂ ਬਾਅਦ 10 ਮਾਰਚ ਨੂੰ ਕਹਿ ਲਓ ਕਿ ਸੱਦਾ ਮਿਲਦਾ, ਇੱਕ ਮਹੀਨੇ ਦਾ ਨੋਟਿਸ ਦੇ ਕੇ ਵਧਵਾ ਸਾਹਿਬ ਇਹ ਸਰਕਾਰ ਜੁਆਇਨ ਕਰ ਲੈਂਦੇ।
ਜੀ। ਹੂੰ।
ਉਹਨਾਂ ਦਾ ਆਪਣਾ ਫੈਸਲਾ ਸੀਗਾ ਤੇ ਉਹਨਾਂ ਨੂੰ ਅਹੁਦਾ ਮਿਲਦਾ ਡਾਇਰੈਕਟਰ ਕਮਿਊਨੀਕੇਸ਼ਨ, ਬੜਾ ਵੱਡਾ ਅਹੁਦਾ ਹੈ।
ਜੀ। ਹੂੰ। ਜੀ ਜੀ।
ਮੁੱਖ ਮੰਤਰੀ ਦੇ ਦਫ਼ਤਰ ਦੀਆਂ ਜਿਹੜੀਆਂ ਮੀਡੀਆ ਨਾਲ ਰਿਲੇਟਡ ਗਤੀਵਿਧੀਆਂ ਨੇ,
ਜੀ। ਉਹਦੇ ਡਾਇਰੈਕਟਰ।
ਇਹ ਸਾਰੀਆਂ ਉਹਦੇ ਜ਼ਿੰਮੇ ਹੁੰਦੀਆਂ ਨੇ।
ਹੂੰ। ਜੀ ਜੀ।
ਸਾਰੇ ਸੰਪਰਕ, ਸਾਰਾ ਕੁਝ ਜਿਹੜਾ ਪਨ ਮੀਡੀਆ ਦੇ ਥਰੂ ਇਹਨਾਂ ਨੇ ਇਹ ਨਿਯੁਕਤੀ ਕੀਤੀ ਸੀਗੀ ਇਹ ਸਾਹਿਬ। ਇਸ ਤੋਂ ਇਲਾਵਾ ਜਿੰਨੀ ਕੁ ਮੈਨੂੰ ਜਾਣਕਾਰੀ ਹੈ ਕਿ ਵਧਵਾ ਸਾਹਿਬ ਇਹ ਉਹਨਾਂ ਦੀ ਡਿਊਟੀ ਸੀਗੀ ਆਫਿਸ ਦੀ, ਪਰ ਕਿਉਂਕਿ ਮਾਨ ਸਾਹਿਬ ਦੇ 3-4 ਨਜ਼ਦੀਕੀ ਬੰਦਿਆਂ ਚੋਂ ਇੱਕ ਸਨ, ਵਫਾਦਾਰ ਸਨ ਜਾਂ ਕਹਿ ਲਓ ਕਿ ਭਰੋਸੇਯੋਗ ਸਨ, ਉਹਨਾਂ ਨੇ ਉਸ ਦਫ਼ਤਰ ਤੋਂ ਬਾਹਰ ਨਿਕਲ ਕੇ ਵੀ ਕੰਮ ਕੀਤੇ ਆ, ਜਿਵੇਂ ਜਿਮਨੀ ਚੋਣ ਤੇ ਆਦਿਕ, ਮੈਂ ਮਿਸਾਲ ਦੇ ਤੌਰ ਤੇ ਕਹਿ ਰਿਹਾ।
ਹੂੰ। ਇੱਕ ਸਨ ਜੀ। ਹੂੰ। ਜੀ। ਹੂੰ ਹੂੰ ਹੂੰ।
ਹੁਣ ਖੁਦਾ ਜਾਣੇ ਬਈ ਕਿਸ ਤਰ੍ਹਾਂ ਦੀ ਫੀਡਬੈਕ ਗਈ ਹੈ, ਪਰ ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਹੈ ਕਿ ਹੁਣ ਮੁੱਖ ਮੰਤਰੀ ਨੇ ਤਾਂ ਜਦੋਂ ਆਪਣੀ ਕੋਰ ਟੀਮ ਬਣਾਈ ਹੋਏਗੀ ਤੇ ਨਹੀਂ ਕਿਹਾ ਹੋਏਗਾ ਕਿ ਮੇਰੀ ਬਾਂਹ ਕੋਈ ਟੁੱਟ ਜਾਵੇ।
ਜੀ। ਹੂੰ, ਬਿਲਕੁਲ।
ਪਹਿਲਾਂ ਓਂਕਾਰ ਸਿੰਘ ਦਾ ਚਲੇ ਜਾਣਾ, ਉਸ ਤੋਂ ਬਾਅਦ ਮੈਂ ਤੁਹਾਨੂੰ ਕਿਹਾ ਸੀਗਾ ਕਿ ਹਲਚਲ ਹੈ,
ਹੂੰ। ਹੈ, ਬਿਲਕੁਲ।
ਹਲਚਲ ਹੈ ਧਰਤੀ ਹੇਠਾਂ ਜਿਹੜੀਆਂ ਪਲੇਟਾਂ ਨੇ ਸਿਆਸੀ ਧਰਤੀ ਹੇਠਾਂ, ਉਹ ਹਿਲਜੁਲ ਕਰ ਰਹੀਆਂ ਨੇ ਸਾਹਿਬ।
ਉਹ ਹਿਲਜੁਲ ਕਰ ਰਹੀਆਂ ਨੇ। ਬਿਲਕੁਲ।
ਤਾਂ ਉਸ ਹਿਲਜੁਲ ਦਾ ਪਹਿਲਾ ਜਲਜ਼ਲਾ ਤੁਹਾਡੇ ਸਾਹਮਣੇ ਆ।
ਜੀ। ਬਿਲਕੁਲ।
ਇਹ ਬਹੁਤ ਵੱਡੀ ਨਿਯੁਕਤੀ ਰੱਦ ਹੋਈ ਹੈ।
ਪਰਸੋਂ ਹੀ ਆਪਾਂ ਇੱਕ ਕਰਿਆ ਸੀ ਕਿ ਅਗਲਾ ਨੰਬਰ ਕਿਸ ਦਾ ਹਨਾ, ਉਹਦੇ ਵਿੱਚ ਹੀ ਇਹ ਗੱਲ ਕਹਿ ਸਕਦੇ ਹਾਂ ਆਪਾਂ।
ਹਾਂਜੀ, ਉਹ ਸਰ ਉਹਦਾ ਹੀ ਇਹ ਕਹਿ ਲਓ ਕਿ ਐਡੀਸ਼ਨ ਹੈ ਕਿ ਉਸੇ ਖਬਰ ਦਾ ਹੀ ਅਸੀਂ ਇੱਕ ਤਰ੍ਹਾਂ ਨਾਲ ਕਹਿ ਲਓ ਇਹ ਵਾਧਾ ਹੈ ਕਿ ਉਹ ਨੰਬਰ ਸ਼ੁਰੂ 'ਚ ਵਧਵਾ ਸਾਹਿਬ ਦਾ ਲੱਗ ਗਿਆ।
ਜੀ ਜੀ ਜੀ। ਹੂੰ। ਜੀ।
ਵਧਵਾ ਸਾਹਿਬ ਨੂੰ ਇੱਕ ਤਰ੍ਹਾਂ ਨਾਲ ਕਹਿ ਲਓ ਹੁਣ ਅਸਤੀਫੇ ਦੀਆਂ ਵੀ ਖਬਰਾਂ ਚੱਲ ਰਹੀਆਂ, ਪੰਜਾਬੀ ਮੀਡੀਆ ਹਰੇਕ ਦੇ ਜਿਵੇਂ ਮੈਂ ਕਿਹਾ ਕਿ ਵਸੀਲੇ ਹੁੰਦੇ ਨੇ, ਉਹ ਕਹਿ ਰਿਹਾ ਕਿ ਅਸਤੀਫਾ ਦਿੱਤਾ ਵਧਵਾ ਸਾਹਿਬ ਨੇ, ਪਰ ਜਿੰਨੀ ਕੁ ਮੈਨੂੰ ਜਾਣਕਾਰੀ ਹੈ ਉੱਤੋਂ ਹੀ ਉਹਨਾਂ ਨੇ ਮਤਲਬ ਕਿ ਕਹਿਤਾ ਕਿ ਚਲੋ ਭਾਈ।
ਹੂੰ। ਜੀ।
ਇੱਕ ਦਾਅਵਾ ਸੀਗਾ ਕਿ ਵਧਵਾ ਸਾਹਿਬ ਉੱਥੇ ਗਏ ਨੇ cmo house ਦੇ ਵਿੱਚ, ਅਚਾਨਕ ਇਹਨਾਂ ਨੂੰ ਕਿਹਾ ਜਾਂਦਾ ਕਿ ਨਹੀਂ ਇੱਥੇ ਆਉਣ ਦੀ ਜ਼ਰੂਰਤ ਨਹੀਂ, cmo office ਦੇ ਵਿੱਚ ਬਈ ਜਾ ਹੀ ਨਹੀਂ ਸਕਦੇ।
ਹੂੰ।
ਐਸਾ ਕੁਝ ਹੋਇਆ ਨਹੀਂ, ਜਿੰਨੇ ਕੁ ਸਾਡੇ ਸੋਰਸਸ ਦੱਸਦੇ ਆ ਕਿ WhatsApp ਤੇ ਸੁਨੇਹਾ ਆ ਚੁੱਕਾ ਸੀਗਾ, ਐਗਜ਼ਿਟ ਹੋਏ ਸਾਰੇ ਗਰੁੱਪਾਂ 'ਚ ਐਗਜ਼ਿਟ ਮਾਰਿਆ, ਲਾਲਾ ਲਾਲਾ ਹੋ ਗਈ, ਕੀ ਹੋ ਗਿਆ ਕੀ ਹੋ ਗਿਆ ਕੀ ਹੋ ਗਿਆ।
ਜੀ। ਹੂੰ।
ਨਾਲ ਡੀਜੀਪੀ ਨੂੰ ਵੀ ਸੁਨੇਹੇ ਪੁੱਜ ਗਏ ਕਿ ਗਨਮੈਨ ਚੱਕੋ।
ਜੀ। ਛੁੱਟੀ ਕਰੋ। ਹੂੰ।
ਤਾਂ ਮਤਲਬ ਕਿ ਆ ਸਾਰਾ ਕੁਝ ਵਾਪਰਿਆ ਤੇਜ਼ੀ ਨਾਲ, ਪਰ ਇੰਨਾ ਕੁ ਇਸ ਖੇਡ ਚੋਂ ਸਮਝ ਆ ਰਿਹਾ ਹੈ ਸਾਹਿਬ ਕਿ ਉਤਲਿਆਂ ਨੇ ਪਲਾਸ ਦੇ ਨਾਲ ਤਾਰਾਂ ਕੱਟਣੀਆਂ ਸਟਾਰਟ ਕਰ ਦਿੱਤੀਆਂ।
ਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਕਦੇ ਓਂਕਾਰ ਸਿੰਘ ਕੱਟਤਾ, ਕਦੇ ਮੰਤਰੀ ਕੱਟ ਦਿੱਤੇ, ਵਧਵਾ ਸਾਹਿਬ।
ਹੂੰ। ਜੀ ਜੀ।
ਹੁਣ ਤੁਸੀਂ ਇਹ ਦੇਖੋ ਕਿ ਮਾਨ ਸਾਹਿਬ ਤੇ ਕਿੱਡਾ ਫੌਲਾਦੀ ਸਿਕੰਜਾ ਕੱਸਿਆ ਜਾ ਰਿਹਾ ਕਿ ਕੋਰ ਟੀਮ ਸੀ ਜਿਹੜੀ, ਉਹਦੇ ਜਿੰਨੇ ਪਿੱਲਰ ਸੀ, ਜਿੱਤੇ ਉਹ ਕਹਿ ਲਓ ਕਿ ਜਿਵੇਂ ਆਪਾਂ ਛੱਪਰ ਪੁਰਾਣੇ ਸਮਿਆਂ 'ਚ ਤੁਸੀਂ ਵੇਖਿਆ ਹੋਣਾ ਕਿ ਐਂ ਬੁਰਜੀਆਂ ਜਿਹੀਆਂ ਕੱਢ ਕੇ ਉੱਤੇ ਛੱਪਰ ਟਕਾ ਦਿੰਦੇ ਸੀ, ਥੱਲੇ ਮਾਲ ਡੰਗਰ ਬੱਝਦਾ ਹੁੰਦਾ ਸੀ।
ਬਿਲਕੁਲ। ਹੂੰ। ਜੀ ਜੀ। ਛੱਪਰ ਟਿਕਾ ਸੀ। ਜੀ ਜੀ ਜੀ।
ਉਹ ਕਹਿ ਲਓ ਕਿ ਜਿਹੜਾ ਉਹ ਸਿਆਸੀ ਛੱਪਰ ਹੈ ਤੇ ਥੱਲੇ ਜੋ ਉਹਦੇ ਬੁਰਜੀਆਂ ਬਣਾਈਆਂ ਨੇ, ਉਹ ਇੱਕ ਇੱਕ ਕਰਕੇ ਢਾਈਆਂ ਜਾ ਰਹੀਆਂ।
ਹੂੰ। ਇੱਕ ਇੱਕ ਕਰਕੇ ਕਰ ਜੀ।
ਉਹ ਸ਼ਮਿਟੀਆਂ ਦਾ ਜਿਹੜਾ ਸ਼ਜਰ ਆ, ਛੱਪਰ ਆ, ਸ਼ਜਰ ਤੋਂ ਗਾਂਹ ਛੱਪਰ ਬਣਦਾ।
ਹੂੰ। ਜੀ।
ਸ਼ਜਰ ਤੁਸੀਂ ਅਕਸਰ ਸ਼ੇਰਾਂ 'ਚ ਸ਼ਬਦ ਸੁਣਿਆ ਹੋਏਗਾ, ਤਾਂ ਸ਼ਜਰ ਤੋਂ ਕਹਿ ਲਓ ਕਿ ਇਹ ਛੱਤ ਤੋਂ, ਸ਼ਜਰ ਤੋਂ ਛੱਪਰ ਬਣ ਗਿਆ।
ਹਾਂ, ਬਿਲਕੁਲ। ਜੀ ਜੀ। ਹੂੰ ਹੂੰ ਹੂੰ।
ਤਾਂ ਕਹਿਣ ਦਾ ਮਤਲਬ ਹੈ ਕਿ ਉਸ ਛੱਪਰ ਦੀ ਕਿੰਨੀ ਕੁ ਉਮਰ ਬਚੇਗੀ, ਸੋਚ ਕੇ ਦੇਖ ਲਓ ਤੁਸੀਂ।
ਜੀ।
ਹੁਣ ਇਹ ਫੀਡਬੈਕ ਕੌਣ ਦੇ ਰਿਹਾ ਕੌਣ ਨਹੀਂ, ਇਹ ਤੇ ਮੈਨੂੰ ਪਤਾ ਨਹੀਂ ਹੈ ਸਭ। ਇਹ ਪਤਾ ਹੈ ਕਿ ਫੀਡਬੈਕ ਦਿੱਲੀ ਜਾ ਰਹੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਫੀਡਬੈਕ ਨੈਗੇਟਿਵ ਹੋਏਗੀ ਤਦ ਹੀ ਹੈ।
ਜੀ।
ਉਹ ਨੈਗੇਟਿਵ ਕਿਉਂ ਜਾ ਰਹੀ ਹੈ ਜਾਂ ਕਿਉਂ ਦਿੱਤੀ ਜਾ ਰਹੀ ਹੈ ਜਾਂ ਵਾਸਤਵ ਦੇ ਵਿੱਚ ਹਕੀਕੀ ਰੂਪ ਦੇ ਵਿੱਚ ਉਹ ਹੈ, ਮੈਂ ਨਹੀਂ ਕੁਝ ਕਹਿ ਸਕਦਾ।
ਹੂੰ। ਹੈ, ਜਾਂ ਫਿਰ ਉਹਦਾ ਵੀ ਵਹਿਮ ਹੀ ਪਾਇਆ ਜਾ ਰਿਹਾ।
ਪਰ ਮੈਂ ਤੁਹਾਨੂੰ ਕਿਹਾ ਸੀਗਾ ਕਿ ਅੰਦਰ ਖਾਤੇ ਹਿੱਲ ਜੁਲ ਹੈ। ਹੁਣ ਤੁਸੀਂ ਦੇਖਣਾ ਕਿ ਨੰਬਰ ਅਜੇ ਹੋਰ ਆਉਣੇ ਬਾਕੀ ਹੈ, ਨੰਬਰ ਹੋਰ ਲੱਗਣੇ ਬਾਕੀ ਆ।
ਹੂੰ। ਜੀ।
ਤਾਂ ਯਾਨੀ ਕੁੱਲ ਮਿਲਾ ਕੇ ਮਾਨ ਸਾਹਿਬ ਦੇ ਛੱਪਰ ਨੂੰ ਡੇਗਣ ਵਾਸਤੇ ਇੱਕ ਇੱਕ ਕਰਕੇ ਬੁਰਜੀ ਹਟਾਈ ਜਾ ਰਹੀ ਆ, ਇੱਕ ਇੱਕ ਕਰਕੇ ਬੰਦੇ ਪਾਸੇ ਕੀਤੇ ਜਾ ਰਹੇ ਆ।
ਹੂੰ ਜੀ
ਖਾਸਮ ਖਾਸ ਲੋਕ ਸੀਗੇ ਜਿਹੜੇ ਕਿ ਬਾਈ ਇਹਨਾਂ ਨੂੰ ਦੂਰ। ਹੁਣ ਤੁਸੀਂ ਸੋਚ ਕੇ ਦੇਖੋ ਨਾ, ਇੱਕ ਮੈਂ ਕਿਸੇ ਵੀ ਫਰਜ਼ ਕਰੋ ਕਿ ਆ ਮੇਰਾ ਟਿਕਾਣਾ ਹੈ, ਇੱਥੇ ਬੈਠਾ, ਹੁਣ ਇੱਥੇ ਬੈਠਿਆਂ ਮੇਰੇ ਨਾਲ ਮੈਂ ਆਪਦੇ ਪਿੰਡ ਦੇ ਦੋ ਚਾਰ ਬੰਦੇ ਲਿਆਂਦੇ ਆ, ਐਂਕਰ ਵੀ ਮੇਰਾ, ਕੈਮਰਾਮੈਨ ਵੀ ਮੇਰਾ, ਤੇ ਜੋ ਐਡੀਟਿੰਗ ਟੀਮ ਹੈ ਉਹਦੇ 'ਚ ਵੀ ਮੈਂ ਬੰਦਾ ਲਿਆ ਕੇ ਸੈੱਟ ਕਰ ਦਿੱਤਾ।
ਜੀ, ਹੂੰ ਜੀ ਜੀ,
ਹੁਣ ਇੱਕ ਤੇ ਇਹ ਆ ਮਾਹੌਲ, ਇੱਕ ਸਾਰੇ ਹੀ ਹੌਲੀ ਹੌਲੀ ਕਰਕੇ ਪਾਸੇ, ਤੇ ਮੇਰੇ ਓਨਰ ਜਿਹੜੇ ਸਨਮਾਨਯੋਗ ਨੇ ਉਹ ਕਹਿਣ ਕਿ ਨਹੀਂ ਨਹੀਂ, ਬੰਦਾ ਤੇ ਹੁਣ ਸਾਡਾ ਆਏਗਾ।
ਹੂੰ ਜੀ, ਹੂੰ ਬਿਲਕੁਲ ਫਰਕ ਹੈ ਜੀ, ਫਰਕ ਹੈ ਬਿਲਕੁਲ।
ਦੋਵਾਂ ਚੀਜ਼ਾਂ 'ਚ ਬਹੁਤ ਫਰਕ ਪੈ ਜਾਂਦਾ ਸਾਹਿਬ।
ਕਿੱਥੇ ਬੰਦੇ ਨੇ ਬੇਬਾਕ ਹੋ ਕੇ ਸਾਰਾ ਕੰਮ ਕਰਨਾ ਜੀ।
ਯਾਨੀ ਮੈਂ ਆਪਦੀ ਮਿਸਾਲ ਦੇ ਕੇ ਤੁਹਾਨੂੰ ਕਿਹਾ ਕਿ ਕਿੱਥੇ ਸਾਰੀਆਂ ਗੱਲਾਂ ਰਾਸ਼ੀਆਂ, ਜਿਵੇਂ ਆਪਾਂ ਕਹਿੰਦੇ ਨਾ ਕਿ ਮੇਰੀ ਫਲਾਣੇ ਨਾਲ ਰਾਸ਼ੀ ਰਲਦੀ ਹੈ, ਮਾਨ ਸਾਹਿਬ ਦੀ ਰਾਸ਼ੀ ਖਰਾਬ ਹੋ ਗਈ ਹੈ ਕਿ ਰਾਸ਼ੀ ਰਲਦੀ ਸੀ ਜਿਨ੍ਹਾਂ ਦੇ ਨਾਲ, ਉਹਨਾਂ ਨੂੰ ਵੱਖ ਕੀਤਾ ਗਿਆ, ਵੱਖ ਕੀਤਾ ਗਿਆ।
ਹੂੰ ਉਹ ਬਾਹਰ ਹੋ ਗਿਆ ਜੀ ਜੀ, ਬਿਲਕੁਲ ਬਿਲਕੁਲ।
ਹਾਂ, ਤੈਥੋਂ ਜੁਦਾ ਕਰਨ ਲਈ ਮਾਪਿਆਂ ਨੇ ਵੀ ਮੈਂ ਪੜ੍ਹਨ ਨਾਨਕੇ ਲਾਤੀ, ਇੱਥੇ ਤੇ ਕਹਿ ਲਓ ਕਿ ਨਾਨਕੇ ਘਲਾਤੀ ਸਮਝ ਲਓ, ਛੁੱਟੀਆਂ ਹੀ ਕਰਤੀਆਂ, ਜਿੱਥੇ ਜਾ ਮਰਜੀ ਮੁਟਿਆਰੇ ਸਾਡੇ ਵੱਲੋਂ ਛੁੱਟੀਆਂ ਨੇ, ਕਿ ਬਾਈ ਪੱਕੀਆਂ ਹੀ ਛੁੱਟੀਆਂ।
ਹੂੰ ਛੁੱਟੀਆਂ ਛੁੱਟੀਆਂ ਹੀ ਕਰਤੀਆਂ ਜੀ, ਬਿਲਕੁਲ। ਹੂੰ ਛੁੱਟੀਆਂ ਨੇ, ਬਿਲਕੁਲ ਬਿਲਕੁਲ
ਤਾਂ ਮਾਨ ਸਾਹਿਬ ਬਾਈ ਇਸ ਵੇਲੇ ਇਸ ਗੱਲ ਨੂੰ ਸਮਝ ਕੇ ਵੀ ਚੁੱਪ ਨੇ।
ਜੀ।
ਇਹ ਇੱਕ ਹੋਰ ਕਹਿ ਲਓ ਕਿ ਇੰਟਰਸਟਿੰਗ ਕਹਾਣੀ ਹੈ। ਓਂਕਾਰ ਸਿੰਘ ਵੇਲੇ ਵੀ ਚੁੱਪ, ਵਧਵਾ ਸਾਹਿਬ ਜਿਹੜੇ ਉਹਨਾਂ ਦੇ ਜਿਗਰੀ ਯਾਰ ਸੀ, ਅਸੀਂ ਕਿਉਂਕਿ ਵਿਅਕਤੀਗਤ ਤੌਰ ਤੇ ਮੈਂ ਕੁਝ ਬੰਦਿਆਂ ਨੂੰ ਜਾਣਦਾ ਹੋ ਸਕਦਾ, ਤਾਂ ਜਿਹੜੇ ਬੰਦੇ ਜਿਗਰੀ ਯਾਰ ਸੀ ਉਹ ਜਦੋਂ ਜਿਗਰੀ ਯਾਰਾਂ ਨੂੰ ਬਾਹੋਂ ਫੜ ਕੇ ਕੱਢ ਦਿੱਤਾ ਗਿਆ, ਮੁੱਖ ਮੰਤਰੀ ਹਾਲੇ ਵੀ ਚੁੱਪ ਨੇ।
ਹਾਂ ਬਿਲਕੁਲ। ਹੂੰ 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 ਹਾਂ, ਤੁਸੀਂ ਜਾਣਦੇ ਹੋ ਜੀ ਜੀ ਜੀ, ਹੂੰ ਹੂੰ ਹੂੰ
ਤੇ ਜਦੋਂ ਉਹ ਚੁੱਪ ਨੇ, ਉਸ ਚੁੱਪ ਦੇ ਪਿੱਛੇ ਜੋ ਮਜਬੂਰੀ ਹੈ ਸਾਹਿਬ, ਜੋ ਉਸ ਬੇਵਸੀ ਦੀ ਕਹਾਣੀ ਹੈ ਸਾਹਿਬ, ਜੋ ਲਾਚਾਰੀ ਦੀ ਕਹਾਣੀ ਹੈ, ਉੱਤੇ ਪ੍ਰਗਟ ਹੈ ਖੁੱਲੇ ਰੂਪ 'ਚ।
ਜੀ ਜੀ ਜੀ, ਪ੍ਰਗਟ ਹੈ ਬਿਲਕੁਲ ਬਿਲਕੁਲ।
ਕਹਿੰਦੇ ਆ ਕਿ ਨੰਬਰ ਹੋਰ ਤਿਆਰ ਨੇ।
ਹੂੰ ਹੂੰ ਫਿਰ ਇਸੇ ਕਰਕੇ ਹੀ ਸ਼ਾਇਦ ਉਹ ਚੁੱਪ ਨੇ, ਉਹਨਾਂ ਨੂੰ ਪਤਾ ਲੱਗ ਰਿਹਾ ਵੀ ਯਾਰ।
ਯਾਨੀ ਹੁਣ ਤੁਸੀਂ, ਹਾਂਜੀ, ਹੁਣ ਤੁਸੀਂ ਦੇਖੋ ਜਿਹੜਾ ਵੀ ਕੋਈ OSD ਲੱਗੇਗਾ, ਡਾਇਰੈਕਟਰ ਕਮਿਊਨੀਕੇਸ਼ਨ ਲੱਗੇਗਾ, ਉਹ ਆਏਗਾ ਕੋਈ ਉਹਨਾਂ ਦਾ ਬੰਦਾ, ਤਾਂ ਫਿਰ ਤੁਸੀਂ ਦਫ਼ਤਰ 'ਚ ਕਿੰਨੀ ਕੁ ਆਜ਼ਾਦੀ ਰੱਖੋਗੇ, ਕਿੰਨੀਆਂ ਕੁ ਆਪਣੀਆਂ ਸਲਾਹੇ ਮਸ਼ਵਰੇ ਜਿਹੜੇ ਕਰਦੇ ਹੋ, ਸਲਾਹ ਮਸ਼ਵਰੇ ਕਿਵੇਂ ਕਰੋਗੇ?
ਹੂੰ ਉਹਨਾਂ ਦਾ ਬੰਦਾ ਜੀ, ਬਿਲਕੁਲ ਬਿਲਕੁਲ। ਹੂੰ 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 ਸਲਾਹ ਮਸ਼ਵਰੇ ਕਰਦੇ ਬਿਲਕੁਲ।
ਤੇ ਸਾਰੀ ਤੁਹਾਡੀ ਇੱਕ ਇੱਕ ਗੱਲ ਜਿਹੜੀ ਹੈ ਉਹ ਉੱਤੇ ਤੱਕ ਐ ਪਹੁੰਚੇਗੀ, ਜਿਵੇਂ ਅੱਜ ਕੱਲ੍ਹ ਕੁਝ ਲੋਕ ਰਿਕਾਰਡਿੰਗ ਕਰਕੇ ਨਾਲ ਦੀ ਨਾਲ ਕੋਈ ਬੰਦਾ ਰੋਣਾ ਵੀ ਚਾਹੇ ਤਾਂ ਉਹ ਉਹਦਾ ਰੋਣ ਵੀ ਰਿਕਾਰਡ ਕਰਕੇ ਕਿ ਆ ਲੈ ਚੱਕ, ਜਿਹਨੂੰ ਤੂੰ ਬੜਾ ਬਹਾਦਰ ਗਿਣਦਾ ਨਾ, ਉਹ ਤੇ ਗਲੇਡੂ ਸੁੱਟਣ ਡਿਆ, ਆ ਰਿਕਾਰਡਿੰਗ ਸੁਣ ਲਾ।
ਹੂੰ ਹੂੰ ਜੀ ਬਿਲਕੁਲ।
ਤਾਂ ਉਹ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪੂਰੀ ਦੀ ਪੂਰੀ ਰਿਕਾਰਡਿੰਗ ਸੁਣਾਇਆ ਕਰਨਗੇ ਕਿ ਆਹ ਕੁਝ ਹੋ ਰਿਹਾ ਜੀ, cmo house ਦੇ ਵਿੱਚ ਆ ਚੱਲ ਰਿਹਾ, ਸੀਐਮ ਦਫ਼ਤਰ ਦੇ ਵਿੱਚ ਆ ਚੱਲ ਰਿਹਾ, ਹੇਠਾਂ ਤੋਂ ਆਹ ਸਾਰੀਆਂ ਚੀਜ਼ਾਂ ਆ ਰਹੀਆਂ।
ਰਿਕਾਰਡਿੰਗ ਲਾਈਵ ਰੱਖਿਆ ਕਰਨਾ ਜਿਵੇਂ ਕਹਿ ਲਓ ਕਿ ਨਹੀਂ।
ਮਤਲਬ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਮਰ ਗਈ ਉਹ ਮਾਂ ਜਿਹੜੀ ਦਹੀਂ ਨਾਲ ਟੁੱਕ ਦਿੰਦੀ ਸੀ, ਉਹ ਗੱਲਾਂ ਹੁਣ ਨਹੀਂ ਰਹਿ ਗਈਆਂ।
ਹਾਂ, ਬਿਲਕੁਲ ਜੀ, ਬਿਲਕੁਲ। ਨਹੀਂ ਰਹੀਆਂ, ਔਰ ਜਿਹੜਾ ਖਦਸ਼ੇ ਸੀਗੇ ਉਹ ਪੂਰੇ ਹੁੰਦੇ ਜਾ ਰਹੇ ਸਾਰੇ।
ਇਹ 100 ਹੱਥ ਰੱਸਾ ਸਿਰੇ ਤੇ ਗੰਢ ਕਿ ਬਸ ਕਹਾਣੀ ਜਿਹੜੀ ਹੈ ਨਾ ਉਹ ਇੱਥੇ ਜਾ ਕੇ ਟਿਕ ਗਈ ਆ ਕਿ ਕੁਰਸੀ ਵਾਈਬ੍ਰੇਸ਼ਨ ਤੇ ਲੱਗੀ ਆ।
ਵਾਈਬ੍ਰੇਸ਼ਨ ਤੇ।
ਉਹ ਕੁਰਸੀ ਦੀ ਵਾਈਬ੍ਰੇਸ਼ਨ ਜਿਹੜੀ ਹੈ ਉਹ ਕੀ ਇਸੇ ਤਰ੍ਹਾਂ ਹੋਰ ਸਮਾਂ ਚੱਲੇਗੀ ਜਾਂ ਉਹ ਫਿਰ ਕੰਮ ਕੰਮ ਕੇ ਕੰਮ ਕਰਕੇ ਦੈੜ ਜਾ ਪਵੇਗੀ।
ਜਾਂ ਫਿਰ ਪਲਾਸ ਨਾਲ ਆਖਰੀ ਜਿਹੜੀ ਤਾਰ ਆ ਉਹ ਵੀ ਕੱਟ ਦੇਣੀ ਹੈ। ਹੂੰ
ਤਾਂ ਮਾਨ ਸਾਹਿਬ ਦੀ ਚੁੱਪੀ ਬਹੁਤ ਕੁਝ ਕਹਿ ਰਹੀ ਹੈ, ਚੁੱਪੀ ਬਹੁਤ ਕੁਝ ਕਹਿ ਰਹੀ ਹੈ।
ਹੂੰ ਕਹਿ ਰਹੀ ਹੈ, ਬਿਲਕੁਲ।
ਕਿਸੇ ਦੀਆਂ ਚੀਕਾਂ 'ਚ ਵੀ ਦਮ ਨਹੀਂ ਹੁੰਦਾ, ਪਰ ਕਈ ਵਾਰ ਖਾਮੋਸ਼ੀ ਵੀ ਜਿਹੜੀ ਹੈ ਨਾ ਸ਼ੋਰ ਮਚਾ ਕੇ ਤਸਵੀਰ ਦਾ ਦੂਸਰਾ ਪੱਖ ਦੱਸ ਦਿੰਦੀ ਹੈ ਸਰ।
ਸ਼ੋਰ ਮਚਾ ਦਿੰਦੇ, ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਮਿੰਟੂ ਜੀ, ਬਿਲਕੁਲ। ਇੱਧਰ ਬਲਵਿੰਦਰ ਜੀ ਵੀ ਉਹ ਗੱਲ ਕਹਿ ਰਹੇ ਨੇ ਕਿ ਸੁਣਨ ਚ ਆਇਆ ਸੀਐਮਓ ਦੇ ਵਿੱਚ ਵੀ ਕਹਿੰਦੇ ਹੋਰ ਫੇਰ ਬਦਲ ਵੀ ਹੋ ਸਕਦੇ ਆ। ਤੇ ਇੱਧਰ ਖੁਸ਼ਵੰਤ ਜੀ ਪੁੱਛ ਰਹੇ ਨੇ ਕਿ ਮੁੱਖ ਮੰਤਰੀ ਦੀ ਇਜਾਜ਼ਤ ਤੋਂ ਬਿਨਾਂ ਕਹਿੰਦੇ ਕੋਈ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਦਖਲਬਾਜ਼ੀ ਕਰ ਸਕਦਾ ਹੈ?
ਤੇ ਤੁਹਾਡੇ ਸਾਹਮਣੇ ਹੈ ਸਭ।
ਜੀ ਬਿਲਕੁਲ।
ਜੇ ਮੁੱਖ ਮੰਤਰੀ ਨੇ ਇਹ ਖੰਭ ਕੱਟੇ ਹੋਣ, ਆਪਣੇ ਵਫਾਦਾਰ ਉੱਥੋਂ ਭਜਾਏ ਹੋਣ, ਪਹਿਲੀ ਗੱਲ ਤੇ ਮੁੱਖ ਮੰਤਰੀ ਦੀ ਚੋਣ ਤੇ ਹੀ ਸਵਾਲ ਖੜੇ ਹੋਣਗੇ ਕਿ ਤੁਸੀਂ ਬੰਦੇ ਕਿਸ ਤਰ੍ਹਾਂ ਦੇ ਲਿਆਂਦੇ ਆ ਬਈ ਆਪਣੇ ਨਾਲ, ਕਿਉਂਕਿ ਸੀਐਮਓ ਨੂੰ ਸੰਭਾਲਣਾ ਕੋਈ ਸੌਖਾ ਕੰਮ ਨਹੀਂ ਹੈ।
ਜੀ ਬਿਲਕੁਲ। ਹੂੰ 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 ਜੀ ਜੀ
ਇਹ ਕੋਈ ਛੋਟੀ ਜ਼ਿੰਮੇਵਾਰੀ ਨਹੀਂ, ਇਹ ਕੋਈ ਚਾਰ ਕੁਕੜੀਆਂ ਨਹੀਂ ਰੱਖੀਆਂ ਕਿ ਉਹ ਕੁਕੜੀਆਂ ਸਾਂਭਣੀਆਂ ਨੇ ਸਭ, ਇਹ ਸਟੇਟ ਦਾ ਮਸਲਾ ਹੈ।
ਬਿਲਕੁਲ ਬਿਲਕੁਲ।
ਦੂਜੀ ਗੱਲ ਆ ਕਿ ਜੇ ਮੰਨ ਲਓ ਕੁਝ ਐਸਾ ਹੈ ਤੇ ਮਾਨ ਸਾਹਿਬ ਨੇ ਤੇ ਹੁਣ ਨੂੰ ਐਡਾ ਟਵੀਟ ਚੇਪ ਦੇਣਾ ਸੀ ਕਿ ਆਹ ਬੰਦੇ ਨੇ ਆਹ ਗਲਤੀ ਕੀਤੀ ਆ ਤੇ ਮੈਂ ਇਹਨੂੰ ਬਾਹਰ ਕਰ ਦਿੱਤਾ ਤਾਂ ਕਿ ਉਹਦੇ ਚੋਂ ਮਾਈਲੇਜ ਮਿਲੇ।
ਸਟੇਟ ਦਾ ਮਸਲਾ। ਬਿਲਕੁਲ। ਮਾਈਲੇਜ ਮਿਲੇ, ਬਿਲਕੁਲ। ਇੱਥੇ ਤੇ ਮਾਈਲੇਜ ਪਹਿਲਾਂ ਵਾਲੀ ਵੀ ਘਟੀ ਪਈ ਹੈ ਹਨਾ, ਉਹਦੇ 'ਚ ਵੀ ਡਰ ਹੋਇਆ ਪਿਆ।
ਠੀਕ ਹੈ ਨਾ ਸਾਹਿਬ? ਨਹੀਂ, ਇੱਥੇ ਤੇ ਐਵਰੇਜ ਬਿਲਕੁਲ ਸਕੂਟਰ ਦੀ ਡਿੱਗ ਪਈ ਆ।